ਮੈਂ ਸ਼ੌਕ ਨੂੰ ਖੇਤੀ ਸ਼ੁਰੂ ਕਰੀ ਉਹ ਮੁਨਾਫੇਦਾਰ ਹੋ ਗਈ ਕਿਸੇ ਵੀ ਚੀਜ਼ ਨੂੰ ਤੁਸੀਂ ਦਿਲ ਤੋਂ ਜਾਂ ਸ਼ੌਕ ਨਾਲ ਕਰਦੇ ਹੋ ਨਾ ਉਹ ਤੁਹਾਨੂੰ ਮੁਨਾਫਾ ਦੇਊ ਦੇਊਗੀ ਇਸ ਵਾਸਤੇ ਮੈਂ ਸਾਰੀ ਮਿਰਚ ਚੱਕ ਕੇ ਅਚਾਰ ਪਾਤਾ ਆਸ ਹੀ ਆਪਣਾ ਅਚਾਰ ਕਨਸੈਪਟ ਵੀ ਛੱਡ ਦਿੱ ਗਏ ਵੀ ਕਿਸੇ ਵੀ ਫਸਲ ਨੂੰ ਮੰਡੀ ਨਹੀਂ ਲੈ ਕੇ ਜਾਣਾ ਮਤਲਬ ਕਿ ਮੈਂ ਉਹ ਫਸਲਾਂ ਪੈਦਾ ਕਰਨ ਲੱਗ ਗਿਆ ਹੌਲੀ ਹੌਲੀ ਤਜਰਬੇ ਚ ਉਹ ਵੀ ਮੇਰੀ ਫਸਲ ਦਾ ਭਾਅ ਮੈਂ ਤੈਅ ਕਰਦਾ ਮੇਰੀ ਕਿਸੇ ਫਸਲ ਦਾ ਭਾਅ ਦੂਜਾ ਬੰਦਾ ਨਹੀਂ ਲਾਊਗਾ ਇਹ ਮੈਨੂੰ ਬਰਦਾਸ਼ਤ ਨਹੀਂ ਸਿੱਧੀ ਗੱਲ ਹੈ ਇਹ ਕੁਝ ਪ੍ਰੋਡਕਟ ਬਣਾਏ ਆ ਜੀ ਤੁਹਾਡੇ ਸਾਹਮਣੇ ਹੀ ਪਈ ਐ ਅਚਾਰ ਪਾਏ ਜੀ ਚਾਰ ਤਰ੍ਹਾਂ ਦਾ ਹਰੀ ਮਿਰਚ ਦਾ ਐ ਲਾਲ ਮਿਰਚ ਦਾ ਐ ਕਰੇਲੇ ਦਾ ਤੇ ਅੰਬ ਦਾ ਜੀ ਤੇ ਕੁਝ ਆਪਾਂ ਜਿਹੜੇ ਸਬਜੀ ਵਾਲੇ ਪਕੌੜੇ ਪਕੌੜੀਆਂ ਉਹ ਚਾਰ ਪੰਜ ਤਰ੍ਹਾਂ ਦੀਆਂ ਜਿਹੜੀਆਂ ਆਪ ਤਿਆਰ ਕੀਤੀਆਂ ਜੀ ਤੇ ਸਰੋਂ ਦਾ ਤੇਲ ਐ ਇਹ ਸਲੋ ਪ੍ਰੋਸੈਸ ਮਸ਼ੀਨਾਂ ਦੇ ਵਿੱਚ ਜਿਹੜਾ ਇਹਨੂੰ ਅਸੀਂ ਤਿਆਰ ਕੀਤਾ ਹੈਗਾ ਜਿਹੜਾ ਆਮ ਫਿਰ ਮੈਂ ਪਹਿਲੇ ਕਿਹੜੇ ਗੰਡੇ ਲਾਏ ਜੀ ਗੰਡੇਾਂ ਦੀ ਪਨੀਰੀ ਮੈਂ ਪਹਿਲਾਂ ਲਾਲੀ ਪਨੀਰੀ ਮੇਰੀ 2 ਕਨਾਲਾਂ ਚੋਂ ਲਗਭਗ 2 ਲੱਖ ਰੁਪਏ ਦੀ ਵਿਕ ਗਈ। ਬਾਕੀ ਮੈਂ 1 ਕਿੱਲਾ ਗੰਡੇ ਲਾਲੇ ਦੋਸਤ। ਉਹ ਗੰਡੇ ਜਿਹੜੇ ਲਾਲੇ ਮੈਂ ਤੇ ਗੰਡੇ ਮੇਰੇ ਹੋਏ 100 ਕੁਇੰਟਲ। 100 ਕੁਇੰਟਲ ਗੰਡੇ ਇੱਕ ਪਾਸੇ ਹੋਏ ਉਸੇ ਸੀਜ਼ਨ ਚ ਕਣਕ ਲੱਗਦੀ ਐ ਕਣਕ ਦਾ ਝਾੜ ਹੁੰਦਾ 25 ਕੁਇੰਟਲ। ਹੁਣ 25 ਕੁਇੰਟਲ ਝਾੜ ਐ ਉਹ 50 ਹਜ਼ਾਰ ਦੀ ਹੋਗੀ। ਜੇ ਆਪਾਂ 2000 ਨੂੰ ਮੰਨਦੇ ਐ। ਜਿਹੜਾ ਆਪਾਂ ਗੰਡਾ ਲਾ ਲਿਆ ਉਹ ਮੇਰੇ ਹੋਇਆ ਜੀ 100 ਕੁਇੰਟਲ ਜੇ ਕਣਕ ਦੇ ਬਰਾਬਰ ਵੀ ਮੰਨੀਏ 2 ਲੱਖ ਦਾ ਪਰ ਕਿਸਮਤ ਚੰਗੀ ਮੰਨ ਲਓ ਜਾਂ ਮੇਰੀ ਮਿਹਨਤ ਨੂੰ ਭਾਗ ਲੱਗੇ ਐਤਕੀ ਗੰਡੇ ਦਾ ਭਾਅ ਆ 40 ਰੁਪਏ 100 ਕੁਇੰਟਲ ਕਣਕ ਦਾ 1 ਕਿੱਲੇ 'ਚ 4 ਲੱਖ ਰੁਪਇਆ ਕਮਾਈ ਕਰੀ ਹਨਾ ਉਹ ਚੀਜ਼ਾਂ 'ਚੋਂ ਫੇਰ ਮੇਰੇ ਕੋਲ ਇੱਕ ਵਸਤੂ ਜਗ੍ਹਾ ਬਚੀ ਸੀ ਮੈਂ ਮਿਰਚ ਲਾ ਲਈ ਉਹ ਮਿਰਚ ਮੈਂ ਜਦੋਂ ਵੇਚਣ ਗਿਆ ਭਾਈ 17 ਰੁਪਏ ਭਾਅ ਲੱਗਿਆ ਮੈਂ ਕਿਹਾ ਯਾਰ 5 ਰੁਪਏ ਤੜਾਈ ਲੈ ਕੇ ਲੇਬਰ ਵਾਲੇ ਹਨਾ ਫੇਰ ਉਹਨੂੰ ਲੈ ਕੇ ਜਾਣ ਦਾ ਲੈ ਕੇ ਆਉਣ ਦਾ ਖਰਚਾ ਪੈ ਗਿਆ ਮੈਂ ਕਿਹਾ ਵੀ ਆਪਾਂ ਇਹ ਕਨਸੈਪਟ ਵੀ ਛੱਡ ਦਈਏ ਵੀ ਕਿਸ ਮਤਲਬ ਕਿ ਮੈਂ ਉਹ ਫਸਲਾਂ ਪੈਦਾ ਕਰਨ ਲੱਗ ਗਿਆ ਹੌਲੀ ਹੌਲੀ ਤਜਰਬੇ ਚੋਂ ਵੀ ਮੇਰੀ ਫਸਲ ਦਾ ਭਾ ਮੈਂ ਤੈਅ ਕਰਦਾ ਮੇਰੀ ਕਿਸੇ ਫਸਲ ਦਾ ਭਾ ਦੂਜਾ ਬੰਦਾ ਨਹੀਂ ਲਾਊਗਾ ਇਹ ਮੈਨੂੰ ਬਰਦਾਸ਼ਤ ਨਹੀਂ ਸਿੱਧੀ ਗੱਲ ਹੈ ਇਹ ਸਪਸ਼ਟ ਮੈਂ ਸਾਰੀ ਮਿਰਚ ਚੱਕ ਕੇ ਅਚਾਰ ਪਾਤਾ ਆਸੀ ਆਪਣਾ ਅਚਾਰ ਠੀਕ ਹੈ ਇਹਦੇ ਵਿੱਚ ਹੁਣ ਜਿਹੜੀ ਠੀਕ ਹੈ ਇਹਦੇ ਚ ਮਸਟਰਡ ਆਇਲ ਹੈ 100% ਇਹਦੇ ਚ ਹਲਦੀ ਪਾਊਡਰ ਹੈ ਲਾਲ ਮਿਰਚ ਪਾਊਡਰ ਹੈ ਕਾਲੀ ਮਿਰਚਾ ਸਾਲਟ ਹੈ ਮੇਥੀ ਸੌਂਫ ਅਜਵੈਨ ਕਲੌਂਜੀ ਤੇ ਰਾਈ ਹੈ ਜਿਹੜੀ ਕਿ ਆਪਣੀ ਸਿਹਤ ਲਈ ਬਹੁਤ ਗੁਣਕਾਰੀ ਹੈ। ਬਾਕੀ ਆਪਾਂ ਉਸ ਤੋਂ ਬਾਅਦ ਮੈਂ ਸੋਚਿਆ ਵੀ ਇੱਕਦੇ ਪ੍ਰੋਡਕਟ ਤੇ ਕੰਮ ਕਿਵੇਂ ਕਰਾਂਗੇ ਆਪਾਂ ਮਾਰਕੀਟ 'ਚ ਜਾਣਾ ਖਰਚੇ ਤਾਂ ਉਨੇ ਹੀ ਪੈ ਜਾਣੇ ਆ। ਫਿਰ ਅਸੀਂ ਰਾਇ ਕਰਕੇ ਮੇਰਾ ਦੋਸਤ ਹੈ ਬਲਪ੍ਰੀਤ ਚੈਲ ਮੇਰੇ ਨਾਲ 파ਟਨਰ ਵੀ ਹੈ ਐਸਪੀ ਜੀ ਦੇ ਕੱਢੇ ਆ ਮੰਨ ਲਓ ਹਣਾ ਜਿਵੇਂ ਆ ਸਬਜੀ ਪਕੌੜਾ ਹੈ। ਇਹਦੇ ਵਿੱਚ ਜਦੋਂ ਆਪਾਂ ਇਨਗਰੀਡੀਅੰਟਸ ਪੜਾਂਗੇ ਹਣਾ ਬੇਸਣ ਹੈ ਆਪਦੇ ਛੋਲੇ ਲੈ ਲੈ ਰਾਜਸਥਾਨ 'ਚੋਂ ਕੋਲੇ ਖੜ ਕੇ ਜੋਰੇ ਦੀ ਚੱਕੀ ਤੋਂ ਮਲੋੜ ਤੋਂ ਪਿਆਲੇ ਮੈਂ ਕਿਹਾ ਮੈਂ ਕੋਲੇ ਖੜਾ ਮੇਰੇ ਪਾ ਗੱਟੇ 'ਚ ਘਰੇ ਲਾ ਲਿਆ ਹਲਵਾਈ ਸਰੋਂ ਦਾ ਸ਼ੁੱਧ ਤੇਲ ਆਹੀ ਆਪਦੇ ਵਾਲਾ ਦਾ ਫਾਰਮਰ ਮੇਡ ਇਹਦੇ ਚ ਕੜਤੇ ਤੁਸੀਂ ਕਿਸੇ ਆਪਣੀ ਤਾਂ ਵਿਰਾਸਤੀ ਸਰੋਂ ਵਾਲੀ ਤਾਂ ਚੀਜ਼ ਹੀ ਨਹੀਂ ਐਂਟੀਬਾਇਓਟਿਕ ਹੈ ਸਿਹਤ ਨੂੰ ਇੰਨੇ ਜ਼ਿਆਦਾ ਇਹਦੇ ਫਾਇਦੇ ਆ ਹਨ ਉਹ ਸਾਰੀਆਂ ਚੀਜ਼ਾਂ ਤੇ ਕਾਟਾ ਮਾਰਿਆ ਸੀ ਫਿਰ ਉਸ ਤੋਂ ਬਾਅਦ ਆਪਦੇ ਪਕੌੜੇ ਬਣਾਏ ਠੀਕ ਹੈ ਇਹਨਾਂ ਤੇ ਬੇਸਣ ਹੋ ਗਿਆ ਮਾਸਟਰਡ ਆਇਲ ਹੋ ਗਿਆ ਦੇਸੀ ਕੀ ਹੋ ਗਿਆ ਦੇਸੀ ਕੀ ਕੌਣ ਪਾਉਂਦਾ ਆਪਾਂ ਪਾਇਆ ਕਿਉਂਕਿ ਇਹਦੇ ਨਾਲ ਪਕੌੜੀਆਂ ਜਿਹੜੀ ਥੋੜੀ ਖਸਤਾ ਹੋ ਜਾਂਦੀਆਂ ਖਾਂਚੇ ਦਾ ਟੇਸਟ ਵਧੀਆ ਬਣਦਾ ਐਣੀ ਵੀ ਘੋ ਚਾਟਾ ਗੁੰਨਿਆ ਇਹ ਚੱਦਾ ਕਿਲੋ ਕਿਹ ਹੋ ਪੈਂਦਾ 10 ਕਿਲੋ ਚ ਉਹਦੇ ਚ ਜਦੋਂ ਮੈਸ ਕਰ ਦਿੰਦੇ ਆ ਫਿਰ ਉਹਨੂੰ ਪਾਣੀ ਨਾਲ ਆਟਾ ਗੁੰਨਦੇ ਆ ਠੀਕ ਹੈ ਜੀ ਉਸ ਤੋਂ ਬਾਅਦ ਇਹਦੇ ਚ ਲਾਲ ਮਿਰਚ ਪਾਊਡਰ ਹੋ ਗਿਆ ਗਰਮ ਮਸਾਲਾ ਹੋ ਗਿਆ ਚਾਟ ਮਸਾਲਾ ਜੀਰਾ ਤੇ ਹਿੰਗ ਕਿੱਡੀ ਗੁਣਕਾਰੀ ਚੀਜ਼ ਆ ਬਾਈ ਜੀ ਹਨਾ ਫਿਰ ਇਹਦੇ ਚ ਗੱਲ ਮੈਂ ਤੁਹਾਨੂੰ ਕਮਾਈ ਦੀ ਕਰਦਾ ਇਹ ਤੇ ਆਪਣਾ ਨੋਰਮਲ ਰੇਟ ਆ ਜਿੰਨਾ ਕੰਪਨੀਆਂ ਦਾ ਕਿਉਂਕਿ ਇੰਨੇ ਨਾਲ ਵੀ ਬਚਦਾ ਕਿਉਂ ਆ ਆਪਾਂ ਕਿਸੇ ਦੀ ਲੁੱਟ ਕਰ ਗਏ ਰੇਟ ਆਫ ਦਾ ਲੈ ਲੋ ਲੋਕ ਪੈਸੇ ਭਰਨ ਨੂੰ ਤਿਆਰ ਬੈਠੇ ਐ ਰੌਲਾ ਪਤਾ ਕੀ ਐ ਫੇਰਾ ਫੇਰੀਆਂ ਕਹਿੰਦੇ ਜਦੋਂ ਅੰਦਰ ਪਾਪ ਹੋ ਜੇ ਨਾ ਰਾਜਦਾਨੀ ਫੇਰੋ ਬੰਦਾ ਉਹਦੇ ਕੋਲੇ ਕੋਈ ਸੀ ਹੋ ਜੇ ਰਾਜਾ ਮਹਾਰਾਜਾ ਬਣ ਜੇ ਪਰ ਆਪਾਂ ਅੰਦਰ ਸੱਚ ਲੈ ਕੇ ਚੱਲੇ ਆ ਬਈ ਮੈਂ ਸ਼ੌਕ ਨੂੰ ਖੇਤੀ ਸ਼ੁਰੂ ਕਰੀ ਉਹ ਮੁਨਾਫੇਦਾਰ ਹੋ ਗਈ ਕਿਸੇ ਵੀ ਚੀਜ਼ ਨੂੰ ਤੁਸੀਂ ਦਿਲ ਤੋਂ ਜਾਂ ਸ਼ੌਕ ਨਾਲ ਕਰਦੇ ਹੋ ਨਾ ਉਹ ਤੁਹਾਨੂੰ ਮੁਨਾਫਾ ਦੇਊ ਦੇਊਂਗੇ